ਜਿੱਥੇ ਜਿੱਥੇ ਆਸ਼ੂ ਦੇ ਬੋਰਡ ਲੱਗੇ ਨੇ, ਉੱਥੇ raja warring ਤੇ ਉਹਨਾਂ ਦੀ ਤਸਵੀਰ ਜਿਹੜੀ ਹੈ ਉਹ ਗਾਇਬ ਹੈ। ਇਹਨਾਂ ਦੇ ਆਪਸੀ ਵਿਵਾਦ ਕਰਕੇ ਕਾਂਗਰਸ ਨੂੰ ਜਿਹੜਾ ਘਾਟਾ ਪੈ ਸਕਦਾ ਹੈ। ਭਾਰਤ ਭੂਸ਼ਣ ਆਸ਼ੂ ਹੁਣ ਤੱਕ ਉਹਨਾਂ ਨੂੰ ਨਾਲ ਲੈ ਕੇ ਨਹੀਂ ਚੱਲ ਰਹੇ ਨੇ ਜਾਂ ਫਿਰ raja warring ਉਹਨਾਂ ਦੇ ਕੰਪੇਨ ਦੇ ਵਿੱਚ, ਉਹਨਾਂ ਦੇ ਪ੍ਰੈਸ ਕਾਨਫਰੰਸਾਂ ਦੇ ਵਿੱਚ ਨਹੀਂ ਪਹੁੰਚ ਰਹੇ, ਜਿਸ ਦਾ ਸਿਆਸੀ ਪਾਰਟੀਆਂ ਫਾਇਦਾ ਚੱਕ ਸਕਦੀਆਂ ਨੇ। ਹਾਲਾਂਕਿ ਇਸ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਜਿਹੜੇ ਨੇ ਉਹ raja warring, ਉਹਨਾਂ ਦੀ ਤਸਵੀਰ ਗਾਇਬ ਹੈ। ਆਪਸੀ ਵਿਵਾਦ ਜਿਹੜਾ ਕਾਂਗਰਸ ਦੇ ਵਿੱਚ ਉਹ ਚੱਲਦਾ ਨਜ਼ਰ ਆ ਰਿਹਾ ਹੈ। ਦੱਸ ਦਈਏ, ਹਲਕਾ ਪੱਛਮੀ ਦੀ ਜਿਹੜੀਆਂ ਜਿਮਨੀ ਚੋਣਾਂ ਨੇ ਉਹ ਨਜ਼ਦੀਕ ਨੇ, ਕੁਝ ਹੀ ਸਮੇਂ ਬਾਕੀ ਰਹਿ ਗਿਆ ਜਿਹੜਾ ਜਿਮਨੀ ਚੋਣਾਂ ਹੋਣੀਆਂ ਨੇ, ਪਰ ਉਸ ਤੋਂ ਪਹਿਲਾਂ ਹਰੇਕ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਉਹ ਐਲਾਨੇ ਜਾ ਰਹੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਤੱਕ ਆਮ ਆਦਮੀ ਪਾਰਟੀ ਤੇ ਉਸ ਤੋਂ ਬਾਅਦ ਕਾਂਗਰਸ ਦੇ ਉਮੀਦਵਾਰ ਐਲਾਨੇ ਜਾ ਚੁੱਕੇ ਨੇ ਹਲਕਾ ਵੈਸਟ ਲਈ। ਦੋ ਪਾਰਟੀਆਂ ਹਾਲੇ ਵੀ ਵਾਂਝੀਆਂ ਨੇ। ਦੱਸ ਦਈਏ, ਅਕਾਲੀ ਦਲ ਤੇ ਬੀਜੇਪੀ ਦੋਨੇ ਪਾਰਟੀਆਂ ਦੇ ਉਮੀਦਵਾਰ ਹਾਲੇ ਐਲਾਨਣੇ ਬਾਕੀ ਨੇ। ਪਰ ਤੁਹਾਨੂੰ ਦੱਸ ਦਈਏ, ਇੱਕ ਪਾਸੇ ਸੰਜੀਵ ਅਰੋੜਾ ਜੋ ਲਗਾਤਾਰ ਕੰਪੇਨ ਕਰ ਰਹੇ ਨੇ, ਲੋਕਾਂ ਤੱਕ ਵਿਚਰ ਰਹੇ ਨੇ, ਪਰ ਅਕਸਰ ਹੀ ਅਸੀਂ ਜਦੋਂ ਸੜਕਾਂ ਤੇ ਗੁਜ਼ਰਦੇ ਹਾਂ ਤੇ ਲੋਕ ਜਦੋਂ ਦੱਸ ਰਹੇ ਨੇ ਜਿੱਥੇ ਜਿੱਥੇ ਆਸ਼ੂ ਦੇ ਬੋਰਡ ਲੱਗੇ ਨੇ ਉੱਥੇ raja warring ਤੇ ਉਹਨਾਂ ਦੀ ਤਸਵੀਰ ਜਿਹੜੀ ਹੈ ਉਹ ਗਾਇਬ ਹੈ। ਤੇ ਇਸ ਤੇ ਸਵਾਲ ਸਿਆਸੀ ਪਾਰਟੀਆਂ ਖੜੇ ਕਰ ਰਹੀਆਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਆਪਸੀ ਵਿਵਾਦ ਕਰਕੇ ਕਾਂਗਰਸ ਨੂੰ ਜਿਹੜਾ ਘਾਟਾ ਪੈ ਸਕਦਾ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਕਾਂਗਰਸ ਪ੍ਰਧਾਨ ਨੇ raja warring, ਜਿਨ੍ਹਾਂ ਨੂੰ ਹਮੇਸ਼ਾ ਨਾਲ ਲੈ ਕੇ ਜਿਹੜਾ ਵਰਕਰ ਚੱਲਦੇ ਨੇ, ਪਰ ਭਾਰਤ ਭੂਸ਼ਣ ਆਸ਼ੂ ਹੁਣ ਤੱਕ ਉਹਨਾਂ ਨੂੰ ਨਾਲ ਲੈ ਕੇ ਨਹੀਂ ਚੱਲ ਰਹੇ ਨੇ ਜਾਂ ਫਿਰ raja warring ਉਹਨਾਂ ਦੇ ਕੰਪੇਨ ਦੇ ਵਿੱਚ, ਉਹਨਾਂ ਦੇ ਪ੍ਰੈਸ ਕਾਨਫਰੰਸਾਂ ਦੇ ਵਿੱਚ ਨਹੀਂ ਪਹੁੰਚ ਰਹੇ, ਜਿਸ ਦਾ ਸਿਆਸੀ ਪਾਰਟੀਆਂ ਫਾਇਦਾ ਚੱਕ ਸਕਦੀਆਂ ਨੇ, ਇਹ ਸੂਤਰ ਦੱਸ ਰਹੇ ਨੇ। ਤਾਂ ਇੱਕ ਪੋਸਟਰ ਮੇਰੇ ਬਿਲਕੁਲ ਸਾਹਮਣੇ ਲੱਗਾ ਹੋਇਆ ਪਿੱਛੇ, ਜਿਸ ਪੋਸਟਰ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਭਾਰਤ ਭੂਸ਼ਣ ਆਸ਼ੂ ਦੀ ਜਿਹੜੀ ਕੱਲੀ ਤਸਵੀਰ ਜਿਹੜੀ ਆ ਉਹ ਲੱਗੀ ਹੋਈ ਹੈ। ਹਾਲਾਂਕਿ ਇਸ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਜਿਹੜੇ ਨੇ ਉਹ raja warring, ਉਹਨਾਂ ਦੀ ਤਸਵੀਰ ਗਾਇਬ ਹੈ। ਇਸ ਤੋਂ ਸਾਫ਼ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜਿਹੜੀ ਆਪਸੀ ਵਿਵਾਦ ਜਿਹੜਾ ਕਾਂਗਰਸ ਦੇ ਵਿੱਚ ਉਹ ਚੱਲਦਾ ਨਜ਼ਰ ਆ ਰਿਹਾ ਹੈ। ਹਾਲਾਂਕਿ ਕੁਝ ਦਿਨ ਪਹਿਲਾਂ raja warring ਜਦੋਂ ਇਹਨਾਂ ਦੀ ਟਿਕਟ ਅਨਾਉਂਸ ਹੁੰਦੀ ਹੈ, ਹਾਈ ਕਮਾਂਡ ਵੱਲੋਂ ਆਸ਼ੂ ਦੀ ਟਿਕਟ ਅਨਾਉਂਸ ਕਰ ਦਿੱਤੀ ਜਾਂਦੀ ਹੈ, ਤਾਂ ਉਸ ਤੋਂ ਬਾਅਦ raja warring press conference ਦੇ ਵਿੱਚ ਤਾਂ ਨਹੀਂ ਪਹੁੰਚਦੇ, ਪਰ ਉਸ ਤੋਂ ਬਾਅਦ ਸ਼ਾਮ ਨੂੰ ਉਹਨਾਂ ਦੇ ਘਰ ਪਹੁੰਚਦੇ ਨੇ ਆਪਣੀ ਟੀਮ ਦੇ ਨਾਲ ਤੇ ਤਮਾਮ ਹੋਰ ਵਰਕਰ ਵੀ ਉਹਨਾਂ ਦੇ ਨਾਲ ਉੱਥੇ ਪਹੁੰਚਦੇ ਨੇ, ਪਰ ਉਹਨਾਂ ਦੇ ਉੱਥੇ ਪਹੁੰਚਣ ਤੇ ਜਿਹੜਾ ਉਹ ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਉਹ ਉੱਥੇ ਨਹੀਂ ਮਿਲਦੇ ਨੇ। ਤਾਂ ਇਸ ਤੋਂ ਸਾਫ਼ ਅੰਦਾਜ਼ਾ ਜਿਹੜਾ ਹੈ ਉਹ ਲਗਾਇਆ ਜਾ ਸਕਦਾ ਹੈ ਕਿ ਆਪਸੀ ਵਿਵਾਦ ਜਿਹੜਾ ਹੈ ਹੁਣ ਤੱਕ ਖਤਮ ਨਹੀਂ ਹੋਇਆ ਇਹਨਾਂ ਦਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਘਾਟਾ ਵੀ ਜਿਹੜਾ ਉਹ ਵੇਖਣ ਨੂੰ ਮਿਲ ਸਕਦਾ ਹੈ ਕਾਂਗਰਸ ਨੂੰ, ਤੇ ਦੂਜੀ ਪਾਰਟੀ ਜਿਹੜਾ ਇਸ ਦਾ ਫਾਇਦਾ ਵੀ ਜਿਹੜੀਆਂ ਚੱਕ ਸਕਦੀਆਂ ਨੇ। ਪਰ ਤੁਹਾਨੂੰ ਦੱਸ ਦਈਏ ਕਿ ਜਦੋਂ raja warring ਜਦੋਂ ਉਹਨਾਂ ਦੇ ਘਰ ਪਹੁੰਚਦੇ ਨੇ ਤਾਂ ਉੱਥੇ ਭਾਰਤ ਭੂਸ਼ਣ ਆਸ਼ੂ ਘਰ ਦੇ ਵਿੱਚ ਨਹੀਂ ਪਾਏ ਜਾਂਦੇ ਨੇ। ਪਰ ਉਸ ਤੋਂ ਬਾਅਦ ਸੋਸ਼ਲ ਮੀਡੀਆ ਦੀ ਗੱਲ ਕਰ ਲਈਏ ਤਾਂ ਸੋਸ਼ਲ ਮੀਡੀਆ ਤੇ ਲਗਾਤਾਰ ਆਪਸ ਦੇ ਵਿੱਚ ਜਿਹੜਾ ਪਿਆਰ ਉਹ ਵੇਖਣ ਨੂੰ ਮਿਲਦਾ ਉਹਨਾਂ ਦਾ ਕਿ ਅਸੀਂ ਜਿਹੜਾ ਇਕੱਠੇ ਆ ਜਾਂ ਫਿਰ ਕਦੇ ਸਾਡੀ ਜ਼ਰੂਰਤ ਪਵੇਗੀ ਤਾਂ ਭਾਰਤ ਭੂਸ਼ਣ ਆਸ਼ੂ ਨੇ ਕਿਹਾ ਅਸੀਂ raja warring ਨੂੰ ਜ਼ਰੂਰ ਅਸੀਂ ਇਨਵਾਈਟ ਕਰਾਂਗੇ, ਅਸੀਂ ਬੁਲਾਵਾਂਗੇ। ਪਰ ਹੁਣ ਤੱਕ ਜੇ ਗੱਲ ਕਰੀਏ, ਜੇਕਰ ਆਪਸੀ ਵਿਵਾਦ ਖਤਮ ਹੋਇਆ ਹੈ, ਜੇ ਸੋਸ਼ਲ ਮੀਡੀਆ ਦੀ ਮੰਨੀਏ ਤਾਂ ਜੇ ਸੋਸ਼ਲ ਮੀਡੀਆ ਤੇ ਜਿਹੜੀਆਂ ਅਪਡੇਟਸ ਪੈ ਰਹੀਆਂ ਨੇ ਉਹਨਾਂ ਦੇ, ਭਾਵੇਂ ਰਾਜਾ ਵੜਿੰਗ ਪਾ ਰਹੇ ਨੇ ਜਾਂ ਫਿਰ ਭਾਰਤ ਭੂਸ਼ਣ ਆਸ਼ੂ ਪਾ ਰਹੇ ਨੇ, ਤਾਂ ਉੱਥੋਂ ਇਹ ਜ਼ਾਹਰ ਕੀਤਾ ਜਾ ਰਿਹਾ ਹੈ ਕਿ ਅਸੀਂ ਇਕੱਠੇ ਹਾਂ। ਪਰ ਜਦੋਂ ਬੋਰਡਾਂ ਦੇ ਵੱਲ ਨਜ਼ਰ ਮਾਰੀਏ ਤਾਂ ਲੁਧਿਆਣੇ ਸ਼ਹਿਰ ਦੇ ਵਿੱਚ ਕਿਸੇ ਵੀ ਬੋਰਡ ਤੇ ਜਾਂ ਸੰਜੇ ਤਲਵਾਰ ਦੀ ਜਿੱਥੇ ਜਾਂ ਰਾਜਾ ਵੜਿੰਗ ਦੀ ਜਿੱਥੇ ਤਸਵੀਰ ਹੈ, ਉੱਥੇ ਭਾਰਤ ਭੂਸ਼ਣ ਆਸ਼ੂ ਦੀ ਤਸਵੀਰ ਗਾਇਬ ਹੈ, ਤੇ ਜਿੱਥੇ ਭਾਰਤ ਭੂਸ਼ਣ ਆਸ਼ੂ ਦੀ ਤਸਵੀਰ ਹੈ, ਉੱਥੇ ਤਮਾਮ ਉਹ ਲੀਡਰ ਜਿਹੜੇ ਨੇ ਉਹ ਗਾਇਬ ਹੈ। ਤਾਂ ਇਹ ਵੀ ਲੋਕ ਕਹਿ ਰਹੇ ਨੇ ਕਿ ਆਪਣਾ ਫੇਸ ਜਿਹੜਾ ਦਿਖਾ ਕੇ ਉਹ ਆਪਣੇ ਦਮ ਤੇ ਜਿਹੜਾ ਇਲੈਕਸ਼ਨ ਲੜਨਾ ਚਾਹੁੰਦੇ ਨੇ ਤੇ ਜਿਹੜਾ ਇਹ ਜਿੱਤਣਾ ਵੀ ਚਾਹੁੰਦੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਸਮਰਥਕ ਲਗਾਤਾਰ ਉਹਨਾਂ ਦੀ ਟਿਕਟ ਅਨਾਉਂਸ ਹੋਣ ਤੇ ਖੁਸ਼ ਨੇ, ਤਿਆਰੀਆਂ ਕਰ ਰਹੇ ਨੇ। ਤਾਂ ਇਹ ਲੋਕ ਕਹਿ ਰਹੇ ਨੇ, ਇਹ ਪਾਰਟੀ ਦੇ ਕੁਝ ਸੂਤਰ ਕਹਿ ਰਹੇ ਨੇ, ਇਹਨਾਂ ਦੇ ਆਪਣੀ ਪਾਰਟੀ ਦੇ ਸੂਤਰ ਕਹਿ ਰਹੇ ਨੇ ਕਿ ਆਪਸੀ ਵਿਵਾਦ ਜੇ ਖਤਮ ਨਹੀਂ ਹੋਇਆ ਤਾਂ ਆਉਣ ਵਾਲੇ ਹਲਕਾ ਪੱਛਮੀ ਦੇ ਜਿਹੜੀਆਂ ਚੋਣਾਂ ਹੋਣੀਆਂ ਨੇ, ਉਸ ਦੇ ਵਿੱਚ ਨੁਕਸਾਨ ਵੀ ਜਿਹੜਾ ਹੈ ਉਹ ਵੇਖਣ ਨੂੰ ਮਿਲ ਸਕਦਾ ਹੈ। ਤੇ ਗੱਲ ਕਰੀਏ ਦੂਜੀ ਪਾਰਟੀਆਂ ਦੀ, ਤਾਂ ਦੂਜੀ ਪਾਰਟੀਆਂ ਦੇ ਹਾਲੇ ਜਿਹੜੇ ਦਾਅਵੇਦਾਰ ਤਾਂ ਬਹੁਤ ਸਾਰੇ ਖੜੇ ਹੋਏ, ਪਰ ਜਿਹੜੀ ਟਿਕਟ ਹੈ ਉਹ ਬੀਜੇਪੀ ਵੱਲੋਂ ਨਹੀਂ ਦਿੱਤੀ ਗਈ ਕਿਸੇ ਨੂੰ, ਨਾ ਹੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਦਿੱਤੀ ਗਈ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੇਖਾਂਗੇ ਕਿ ਕੌਣ ਇੱਥੋਂ ਹਲਕਾ ਪੱਛਮੀ ਤੋਂ ਬਾਜ਼ੀ ਮਾਰਦਾ ਹੈ, ਕੌਣ ਜਿੱਤਦਾ ਹੈ, ਕਿਉਂਕਿ ਇਹ ਜਿਹੜਾ ਮੁਕਾਬਲਾ ਹੈ ਉਹ ਬਹੁਤ ਜ਼ਿਆਦਾ ਫਸਵਾਂ ਹੋਏਗਾ, ਕਿਉਂਕਿ ਇਹ ਮੁਕਾਬਲਾ ਤਮਾਮ ਉਹ ਵੱਡੇ ਵੱਡੇ ਚਿਹਰੇ ਜਿਹੜੇ ਇਸ ਮੁਕਾਬਲੇ ਦੇ ਵਿੱਚ ਸ਼ਾਮਲ ਨੇ। ਜੇ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ ਤਾਂ ਉਸ ਦੇ ਵਿੱਚ ਸੰਜੀਵ ਅਰੋੜਾ ਜੋ ਐਮਪੀ ਵੀ ਨੇ, ਤੇ ਉਹਨਾਂ ਨੂੰ ਇਸ ਜਿਹੜੀ ਸੀਟ ਦਾ ਦਾਅਵੇਦਾਰ ਜਿਹੜਾ ਉਹ ਸੀਟ ਅਨਾਉਂਸ ਕੀਤੀ ਗਈ ਹੈ, ਤਾਂ ਉਹ ਜ਼ਰੂਰ ਕੰਪੇਨ ਕਰ ਰਹੇ ਨੇ। ਤੇ ਦੂਜੇ ਪਾਸੇ ਭਾਰਤ ਭੂਸ਼ਣ ਆਸ਼ੂ ਜੋ ਇਸ ਹਲਕੇ ਨੂੰ ਬਕਾਇਦਾ ਜਾਣਦੇ ਨੇ, ਪਹਿਲਾਂ ਵੀ ਹਲਕਿਆਂ ਦੇ ਵਿੱਚ ਸੇਵਾ ਨਿਭਾ ਚੁੱਕੇ ਨੇ, ਤਾਂ ਹੁਣ ਲਗਾਤਾਰ ਉਹ ਦੁਬਾਰਾ ਆਪਣੀ ਜਿੱਤ ਦੀ ਜਿਹੜੀ ਹੈ ਉਹ ਦਾਅਵੇਦਾਰੀ ਠੋਕ ਰਹੇ ਵੀ ਅਸੀਂ ਇੱਥੋਂ ਜ਼ਰੂਰ ਜਿੱਤਾਂਗੇ। ਤਾਂ ਸੰਜੀਵ ਅਰੋੜਾ ਵੀ ਲਗਾਤਾਰ ਕੰਪੇਨ ਕਰ ਰਹੇ, ਭਾਰਤ ਭੂਸ਼ਣ ਆਸ਼ੂ ਵੀ ਕੰਪੇਨ ਕਰ ਰਹੇ। ਦੋ ਪਾਰਟੀਆਂ ਦੀ ਹਾਲੇ ਜਿਹੜੀ ਹੈ ਅਨਾਉਂਸਮੈਂਟ ਹੋਣੀ ਬਾਕੀ ਹੈ। ਉਸ ਦੇ ਲੋਕਾਂ ਦੀਆਂ ਨਜ਼ਰਾਂ ਤੇ ਜਿਹੜੇ ਅਨਾਉਂਸ ਹੋ ਚੁੱਕੇ ਨੇ ਉਹਨਾਂ ਲੋਕਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਵੀ ਕੌਣ ਬੀਜੇਪੀ ਤੋਂ ਐਲਾਨ ਹੁੰਦਾ ਹੈ, ਕੌਣ ਸ਼੍ਰੋਮਣੀ ਅਕਾਲੀ ਦਲ ਤੋਂ ਐਲਾਨ ਕੀਤਾ ਜਾਂਦਾ ਹੈ। ਪਰ ਬੋਰਡਾਂ ਦੀ ਗੱਲ ਕਰ ਲਈਏ ਇੱਕ ਵਾਰ ਫਿਰ ਤੋਂ, ਤਾਂ ਬੋਰਡਾਂ ਤੋਂ ਇਹ ਸਾਫ਼ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਕੀ ਕੁਝ ਸਿੱਟਾ ਨਿਕਲਦਾ ਹੈ, ਕੀ ਕੁਝ ਵੇਖਣ ਨੂੰ ਮਿਲਦਾ ਹੈ, ਕਿ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਜਦੋਂ ਜਿਮਨੀ ਚੋਣਾਂ ਨਜ਼ਦੀਕ ਆਉਣਗੀਆਂ ਕੀ ਇਹ ਇਕੱਠੇ ਹੋ ਜਾਣਗੇ, ਜੇ ਨਹੀਂ ਹੋਣਗੇ ਤਾਂ ਕੀ ਇਸ ਦਾ ਜਿਹੜਾ ਖਾਮਿਆਜ਼ਾ ਹੈ ਉਹ ਕਾਂਗਰਸ ਨੂੰ ਭੁਗਤਣਾ ਪਏਗਾ? ਇਹ ਵੱਡਾ ਸਵਾਲ ਹੈ। ਸਿਆਸੀ ਪਾਰਟੀਆਂ ਵੀ ਲਗਾਤਾਰ ਤੰਜ ਕੱਸ ਰਹੀਆਂ ਨੇ ਕਿ ਇਹਨਾਂ ਦੇ ਆਪਸੀ ਜਿਹੜੇ ਰਿਲੇਸ਼ਨ ਨੇ, ਆਪਸੀ ਜਿਹੜੇ ਪਾਰਟੀ ਦੇ ਕਾਰਜਕਰਤਾ ਨੇ ਉਹ ਇਕਜੁੱਟ ਨਹੀਂ ਨੇ, ਤੇ ਜੇ ਇਕਜੁੱਟ ਨਹੀਂ ਨੇ ਤਾਂ ਕੀ ਇਹ ਲੋਕਾਂ ਨੂੰ ਇਕਜੁੱਟ ਕਰਕੇ ਉਹਨਾਂ ਦੇ ਜਿਹੜੇ ਫੈਸਲੇ ਨੇ ਜਾਂ ਉਹਨਾਂ ਦੇ ਜਿਹੜੇ ਕੰਮ ਨੇ ਜਾਂ ਹਲਕੇ ਦੇ ਕੰਮ ਨੇ ਕਰਵਾ ਸਕਣਗੇ ਕਿ ਨਹੀਂ, ਕਿਉਂਕਿ ਆਪਸੀ ਵਿਵਾਦ ਜਿਹੜਾ ਇਹਨਾਂ ਦਾ ਖਤਮ ਨਹੀਂ ਹੋ ਰਿਹਾ। ਤਾਂ ਇਸ ਖਬਰ ਨੂੰ ਲੈ ਕੇ ਤੁਸੀਂ ਆਪਣੀ ਰਾਏ ਜਿਹੜੀ ਹੈ ਜ਼ਰੂਰ ਦਿਓ। ਜਿਹੜੀ ਤਸਵੀਰ ਵੇਖਣ ਨੂੰ ਮਿਲਦੀ ਹੈ ਉਸ ਤੋਂ ਸਾਫ਼ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹ ਇਕੱਠੇ ਹੁੰਦੇ ਨੇ ਜਾਂ ਫਿਰ ਇਕੱਠੇ ਨਹੀਂ ਹੁੰਦੇ। ਭਾਰਤ ਭੂਸ਼ਣ ਆਸ਼ੂ ਆਪਣੇ ਦਮ ਤੇ ਜਿਹੜਾ ਹਲਕਾ ਪੱਛਮੀ ਦੀ ਚੋਣ ਲੜਨਗੇ, ਆਪਣੇ ਦਮ ਤੇ ਜਿੱਤਣਗੇ, ਤਾਂ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਕੌਣ ਜਿੱਤਦਾ ਹੈ, ਕੌਣ ਨਹੀਂ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਇਸ ਮਾਮਲੇ ਦੇ ਵਿੱਚ ਸਿਆਸੀ ਪਾਰਟੀਆਂ ਜਿਹੜੀਆਂ ਨੇ ਉਹ ਤੰਜ ਕੱਸਣੀਆਂ ਸ਼ੁਰੂ ਕਰ ਦਿੱਤਾ ਉਹਨਾਂ ਨੇ। ਤੇ ਤੁਸੀਂ ਆਪਣੀ ਇਸ ਖਬਰ ਨੂੰ ਲੈ ਕੇ ਰਾਏ ਜਿਹੜੀ ਆ ਉਹ ਜ਼ਰੂਰ ਦਿਓ।